ਨਮਸਕਾਰ, ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼। ਖਬਰ ਦੀਨਾਨਗਰ ਤੋਂ ਹੈ। ਦੱਸ ਦਈਏ ਕਿ ਦੀਨਾਨਗਰ ਦੇ ਨਜ਼ਦੀਕ ਪਿੰਡ ਪਟੋਆ ਵਿਖੇ ਇੱਕ ਚੋਰ ਦੇ ਵੱਲੋਂ ਪੰਜਾਬ ਨੈਸ਼ਨਲ ਬੈਂਕ ਦੇ ATM ਨੂੰ ਲੁੱਟਣ ਦੀ ਕੋਸ਼ਿਸ਼ ਕਰਨ ਦਾ ਮਾਮਲਾ ਸਾਹਮਣੇ ਆਇਆ। ਦੱਸ ਦਈਏ ਕਿ ਇੱਕ ਵਿਅਕਤੀ ਰਾਤ 1 ਵਜੇ ਦੇ ਕਰੀਬ ਸ਼ਟਰ ਤੋੜ ਕੇ ATM ਦੇ ਅੰਦਰ ਵੜਿਆ ਅਤੇ ਉਹ ਗੈਸ ਕਟਰ ਦੇ ਨਾਲ ATM ਨੂੰ ਕੱਟਣ ਦੀ ਕੋਸ਼ਿਸ਼ ਕਰਦਾ ਹੋਇਆ CCTV ਦੇ ਵਿੱਚ ਨਜ਼ਰ ਆ ਰਿਹਾ। ਦੱਸ ਦਈਏ ਕਿ ਉਸ ਵਿਅਕਤੀ ਦੇ ਵੱਲੋਂ ATM ਨੂੰ ਲੁੱਟਣ ਦੀ ਕੋਸ਼ਿਸ਼ ਤਾਂ ਕੀਤੀ ਗਈ, ਪਰੰਤੂ ਉਸ ਦੇ ਕੋਲ ਸਮਾਨ ਘੱਟ ਹੋਣ ਦੇ ਕਾਰਨ ਉਹ ਆਪਣੇ ਮਕਸਦ ਦੇ ਵਿੱਚ ਕਾਮਯਾਬ ਨਹੀਂ ਹੋ ਸਕਿਆ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼, ਰੂਪ ਸਿੰਘ ਸੇਖਾਂ ਦੀ ਰਿਪੋਰਟ, ਦੀਨਾਨਗਰ।
ਬੂਟ ਵੀ ਲੰਮੇ ਪਾਏ ਆ ਉਹਨੇ। ਇਹ ਸਪਰੇਅ ਮਾਰਤਾ ਕੈਮਰੇ ਤੇ। ਇਹ ਸਪਰੇਅ ਮਾਰ, ਉਹ ਕੈਮਰੇ ਬੰਦ ਹੋ ਗਏ। ਇਹ ਸਪਰੇਅ ਨਾਲ ਕੈਮਰੇ ਬੰਦ ਹੋ ਜਾਂਦੇ ਆ। ਇਹ ਲਾਈਟਰ, ਲਾਈਟਰ, ਦੋ ਲਾਈਟਰ, ਸਪਰੇਅ ਵਾਲੀ ਡੱਬੀ। ਆ ਵੇਖੋ ਭੈਣ ਚੋ ਚੋਰਾਂ ਦਾ ਕੰਮ। ਚੋਰਾਂ ਨੇ ATM ਤੋੜਨਾ ਸਾੜਨਾ ਕੀਤਾ, ਪਰ ਹੋ ਗਿਆ ਬਚਾਅ ਪ੍ਰਮਾਤਮਾ ਦੀ ਦਇਆ ਨਾਲ। ਵੇਖੋ ਕਿਵੇਂ ਵੱਢਿਆ ਉਹਨਾਂ ਨੇ, ਵੇਖੋ ਕਿਵੇਂ ਕਟਰ ਨਾਲ। ਇਹ ਲੱਗਦਾ ਉਹਨਾਂ ਕੋਲ ਸਮਾਨ ਮੁੱਕ ਗਿਆ, ਇਹ ਤਾਂ ਹੀ ਚਲੇ ਗਏ। ਆ ਵੇਖੋ ਕੈਮਰੇ ਕਿੱਦਾਂ ਕਾਲੇ ਕਰ ਗਏ ਦੇ ਆ, ਕੈਮਰੇ ਤੋੜ ਗਏ, ਤਾਰਾਂ ਕੱਢ ਕੇ ਕੈਮਰੇ ਦੀਆਂ। ਚੋਰ ਤੇ ਪੱਕੇ ਸੀ, ਪਰ ਰੱਬ ਨੇ ਬਚਾਇਆ, ਚੋਰ ਪੱਕੇ ਸੀ। ਆਹ ਕੈਮਰਾ ਬਾਹਰ ਜਿਹੜਾ ਮੇਨ ਐਂਟਰੀ ਤੇ, ਇਹਦਾ ਮੂੰਹ ਵੇਖੋ ਕਿੱਦਾਂ ਤਾਂਹ ਨੂੰ ਕਰਤਾ ਵਾ। ਆ ਵੇਖੋ। ਤਾਲੇ ਉੱਥੇ ਰਹਿਣ ਦਿਓ।